ਉਹ ਖਡੂਰ ਸਾਹਿਬ ਦੇ ਹਲਕੇ ਤੋਂ ਚੁਣਾਵ ਲੜ ਰਹੇ ਨੇ ਬਤੌਰ ਆਜ਼ਾਦ ਉਮੀਦਵਾਰ। ਕਿਸੇ ਪਾਰਟੀ ਨੇ ਸਾਨੂੰ ਸਮਰਥਨ ਨਹੀਂ ਦਿੱਤਾ, ਨਾ ਕਿਸੇ ਪਾਰਟੀ ਦੇ ਨਾਲ ਗੱਲ ਹੋਈ ਹੈ, ਨਾ ਕਿਸੇ ਪਾਰਟੀ ਨੇ ਸਮਰਥਨ ਦਿੱਤਾ।
ਪਿੱਛੇ ਹੋ ਯਾਰ,
ਦੇਖੋ ਜੀ, ਪਹੁੰਚ ਕਰਨ ਦੀ ਲੋੜ ਨਹੀਂ, ਖਾਲਸਾ ਪੰਥ ਦਾ ਮੁੱਦਾ ਹੈ। ਅਸੀਂ ਕਿਸੇ ਕੋਲੇ ਪਹੁੰਚ ਕਰਦੇ ਪਈਏ, ਫਿਰ ਸਾਰਿਆਂ ਕੋਲੇ ਪਹੁੰਚ ਕਰਨੀ ਪੈਂਦੀ ਹੈ। ਜਿਹੜਾ ਵੀ ਸਾਡਾ ਜਿਹੜਾ ਹਮਾਇਤ ਕਰੂਗਾ, ਅਸੀਂ ਕੀ ਕਹਿੰਦੇ ਦੋਹੇ ਹੱਥਾਂ ਤੇ ਚੱਕ ਕੇ ਉਹ ਹਮਾਇਤ ਨੂੰ ਜਿਹੜੀ ਆ ਉਸ ਨੂੰ ਅਸੀਂ ਪ੍ਰਵਾਨਗੀ ਦੇਵਾਂਗੇ। ਤੇ
ਬੇਸ਼ੱਕ ਸਾਡੇ ਕੋਲ ਸਾਰੇ ਰਾਹ ਆ ਵੀ ਅਸੀਂ ਇੱਥੋਂ ਨਿਕਲ ਕੇ ਹੋਰਨਾਂ ਮੁਲਕਾਂ 'ਚ ਵੀ ਜਾ ਸਕੀਏ, ਪਰ ਮੈਂ ਇਸ ਤਰ੍ਹਾਂ ਦਾ ਮਨੁੱਖ ਨਹੀਂ ਵੀ ਜਦੋਂ ਭੀੜ ਪਵੇ ਤੇ ਉਦੋਂ ਆਪਣੇ ਸਾਥੀਆਂ ਨੂੰ ਛੱਡ ਕੇ ਤੇ ਕਿਸੇ ਹੋਰ ਮੁਲਕ 'ਚ ਤੁਰਿਆ ਫਿਰਾਂ।
ਨਹੀਂ ਜੀ, ਅਸੀਂ ਕੁਛ ਨਹੀਂ ਐਕਸਪੈਕਟ ਨਹੀਂ ਕਰਦੇ। ਉਹ ਤਾਂ ਜਿਸ ਤਰੀਕੇ ਨਾਲ ਉਹ ਕੋਈ ਮਦਦ ਕਰਨਾ ਚਾਹੁੰਦਾ ਉਹ ਕਰ ਸਕਦਾ, ਉਹ ਆਜ਼ਾਦ ਲੜੇ। ਨਹੀਂ ਜੀ, ਪ੍ਰਚਾਰ ਸਾਰੀ ਸੰਗਤ ਹੀ ਕਰੂਗੀ। ਮੈਂ ਕੰਪੇਨ ਦਾ ਬਤੌਰ ਸੇਵਾਦਾਰ ਹਿੱਸਾ ਬਣੂੰ। ਜਿੰਨਾ ਚਿਰ ਇਹ ਪਤਾ ਨਹੀਂ ਲੱਗਦਾ ਕਿ ਇੱਕ ਜਿਹੜਾ ਹੈਗਾ ਲੀਡਰ ਉਹਦੇ ਪਿੱਛੇ ਜਨਤਾ ਦਾ ਸਮਰਥਨ ਹੈ, ਉਹ ਸਿਰਫ ਤੇ ਸਿਰਫ ਚੋਣ ਰਾਹੀਂ ਪਤਾ ਲੱਗਦਾ। ਤੇ ਉਹਨੂੰ ਉਹ ਕਮਜ਼ੋਰ ਆਦਮੀ ਸਮਝਦੇ ਆ, ਕਮਜ਼ੋਰੀ ਦੇ ਵਿੱਚ ਉਹ ਮਿਆਦ ਵਧਾਈ ਜਾਂਦੇ।
ਪੇਸ਼ ਕਰਨਾ ਜੀ ਐਤਵਾਰ ਨੂੰ ਧੀਮਾਨ ਸਿੰਘ ਨੂੰ ਲੈ ਕੇ ਐਤਵਾਰ ਜਾ
ਜਿਹੜਾ ਭਗਵੰਤ ਮਾਨ ਨੇ ਫੈਸਲਾ ਦਿੱਤਾ ਇਹ ਗ੍ਰਿਫਤਾਰੀ ਦਾ, ਉਹ ਲੋਕਾਂ ਦੇ ਫਤਵੇ ਨਾਲ ਹੀ ਰੱਦ ਹੋਊਗਾ ਨਾ। ਉਹ ਕਿ ਕੋਈ ਕਿਸੇ ਸੈਕਿੰਡ ਦਾ ਨਹੀਂ ਭਰਿਆ ਜਾਣਾ। ਔਰ ਤੁਹਾਡੀ ਜਾਣਕਾਰੀ ਲਈ ਕਿਸੇ ਕਵਰਿੰਗ ਉਮੀਦਵਾਰ ਦਾ ਨਹੀਂ ਭਰਿਆ ਜਾਣਾ ਤੇ ਉਹਨਾਂ ਦੇ ਕਾਗਜ਼ ਪੱਤਰ ਰੱਦ ਨਹੀਂ ਹੁੰਦੇ ਕਿਸੇ ਹਾਲਤ 'ਚ। ਰੱਦ ਤਾਂ ਤਾਂ ਹੀ ਹੋਵੇ ਜੇ ਅਸੀਂ ਜਾਣ ਕੇ ਲਕੂਨਾ ਛੱਡਾਂਗੇ। ਜੇ ਅਸੀਂ ਲਕੂਨ ਰੱਦ ਹੋਣ ਦਾ ਕੋਈ ਮਤਲਬ ਹੀ ਨਹੀਂ ਹੁੰਦਾ। ਰੱਦ ਕਿਹੜੇ ਆਧਾਰ ਤੇ ਹੋ ਜਾਣਗੇ? ਕਵਰਿੰਗ ਉਮੀਦਵਾਰ ਭਰਦਾ ਫਿਰਦਾ, ਮੈਂ ਭਰਿਆ ਹੀ ਨਹੀਂ ਸੀ ਜਦੋਂ ਮੈਂ ਸੀ, ਵੀ ਰੱਦ ਹੁੰਦੇ ਹੀ ਨਹੀਂ।